ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਵਰਿੰਦਰ ਸਿੰਘ ਤੁਹਾਡਾ ਸਵਾਗਤ ਕਰਦਾ ਹਾਂ ਆਪਣੇ YouTube channel ਤੇ। ਪੰਜਾਬ ਗੌਰਮੈਂਟ ਦੇ ਜਿੰਨੇ ਵੀ EMPLOYEE pensioner ਨੇ, ਉਹਨਾਂ ਨਾਲ ਰਿਲੇਟਡ ਜਿਹੜੀਆਂ ਅਸੀਂ ਲੈਟਰ ਆ ਤੁਹਾਡੇ ਨਾਲ ਲਗਾਤਾਰ ਸਾਂਝੇ ਕਰਦੇ ਰਹਿੰਦੇ ਹਾਂ। ਜਿਵੇਂ ਜਿਵੇਂ ਟਾਈਮ ਨਿਕਲਦਾ ਜਾਂਦਾ, ਕੋਈ ਲੈਟਰ ਪੁਰਾਣੀਆਂ ਹੋ ਜਾਂਦੀਆਂ ਨੇ। ਨਵੀਆਂ ਲੈਟਰ ਤਾਂ ਹਰੇਕ ਕੋਲੇ ਅਵੇਲੇਬਲ ਹੁੰਦੀਆਂ ਨੇ, ਪਰ ਪੁਰਾਣੇ ਜਿਹੜੇ ਚਿੱਠੀ ਪੱਤਰ ਹੁੰਦੇ ਆ, ਉਹ ਮੁਲਾਜ਼ਮਾਂ ਕੋਲੇ ਅਵੇਲੇਬਲ ਨਹੀਂ ਹੁੰਦੇ। ਤਾਂ ਇਸ ਪ੍ਰੋਬਲਮ ਦੀ ਸੋਲਿਊਸ਼ਨ ਦੇ ਲਈ ਸਾਡੇ ਕੋਲੇ ਇੱਕੋ ਹੀ ਜਿਹੜਾ ਹੱਲ ਸੀ ਕਿ EMPLOYEE ਨਾਲ ਰਿਲੇਟਡ, ਪੰਜਾਬ ਗੌਰਮੈਂਟ ਦੇ ਪੈਨਸ਼ਨਰ ਨਾਲ ਰਿਲੇਟਡ ਇੱਕ ਅਲੱਗ ਵੈਬਸਾਈਟ ਹੋਵੇ, ਜਿਹਦੇ ਉੱਪਰ ਪੰਜਾਬ ਗੌਰਮੈਂਟ ਦੇ EMPLOYEE ਤੇ ਪੈਨਸ਼ਨਰ ਨਾਲ ਰਿਲੇਟਡ ਹਰ ਤਰ੍ਹਾਂ ਦੀ ਲੈਟਰ, ਹਰ ਤਰ੍ਹਾਂ ਦੇ ਫਾਰਮ ਜਾਂ ਹਰ ਤਰ੍ਹਾਂ ਦੀ ਜਿਹੜੀ ਜਾਣਕਾਰੀ ਆ, ਇੱਕੋ ਜਗ੍ਹਾ ਤੇ ਰੈਡੀਲੀ ਅਵੇਲੇਬਲ ਹੋਵੇ। ਉਹ ਵੈਬਸਾਈਟ ਅਸੀਂ ਤਿਆਰ ਕੀਤੀ ਆ S M S Punjab dot in. ਹੁਣ ਉਹ ਵੈਬਸਾਈਟ ਦੇ ਉੱਪਰ ਕਿਵੇਂ ਜਿਹੜੀ ਇਨਫੋਰਮੇਸ਼ਨ ਆ ਲੈਣੀ ਆ, ਕਿਵੇਂ ਡਾਊਨਲੋਡ ਕਰਨੀ ਆ, ਕਿਹੜੀ ਇਨਫੋਰਮੇਸ਼ਨ ਕਿੱਥੋਂ ਮਿਲੂਗੀ, ਈਜ਼ੀਐਸਟ ਵੇ ਕੀ ਹੈ। ਹਜ਼ਾਰਾਂ ਗੌਰਮੈਂਟ ਦੇ ਲੈਟਰ ਨੇ ਜਿਨ੍ਹਾਂ ਨੂੰ ਲੱਭਣਾ ਸੌਖਾ ਨਹੀਂ ਹੈ। ਉਹਦੇ ਲਈ ਅਸੀਂ ਕੀ ਤਰੀਕਾ ਪ੍ਰੋਵਾਈਡ ਕੀਤਾ, ਕਿਵੇਂ ਅਸੀਂ ਲੈਟਰ ਈਜ਼ੀਲੀ ਲੱਭਣੀ ਆ ਮਿੰਟਾਂ ਸਕਿੰਟਾਂ ਦੇ ਵਿੱਚ, ਉਹਦੇ ਬਾਰੇ ਅੱਜ ਦੇ ਵੀਡੀਓ ਦੇ ਵਿੱਚ ਆਪਾਂ ਜਾਣਕਾਰੀ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਵੈਬਸਾਈਟ ਖੋਲ੍ਹਣੀ ਹੈ S M S Punjab dot in. ਇਹ ਵੈਬਸਾਈਟ ਨੂੰ ਜਦੋਂ ਆਪਾਂ ਖੋਲ੍ਹਾਂਗੇ ਤਾਂ ਤੁਹਾਨੂੰ ਇੱਥੇ ਕੁਝ ਮੈਨਿਊ ਦਿਖ ਰਹੇ ਆ, ਜਿਵੇਂ home, videos, departmental updates, guest post, ਇੱਕ ਮੈਟਰੀਮੋਨੀਅਲ ਦੀ ਆਪਸ਼ਨ ਵੀ ਦਿੱਤੀ ਹੈ ਅਸੀਂ, ਲੌਗਇਨ ਤੇ WhatsApp group join ਲਈ। ਹੁਣ ਆਪਾਂ ਇਕੱਲੇ ਇਕੱਲੇ ਦੇ ਬਾਰੇ ਦੱਸਦੇ ਹਾਂ ਇੱਕ ਇੱਕ ਕੀ ਨੇ। ਹੁਣ ਜੇ ਤਾਂ ਤੁਸੀਂ ਇਸ ਵੈਬਸਾਈਟ ਦੇ ਉੱਪਰ ਬਿਨਾਂ ਰਜਿਸਟਰ ਕੀਤੇ ਇਹ ਵੈਬਸਾਈਟ ਨੂੰ ਖੋਲ੍ਹਦੇ ਹੋ, ਅਸੈਸ ਕਰਦੇ ਹੋ, ਤਾਂ ਤੁਹਾਡੇ ਕੋਲੇ ਇਹੀ ਮੈਨਿਊ ਨੇ ਜਿਹੜੇ ਜਾਂ ਇੰਨੀ ਕੁ ਜਾਣਕਾਰੀ ਹੈ ਜਿਹੜੀ ਉਹੀ ਅਵੇਲੇਬਲ ਹੋਊਗੀ। ਇਹਨਾਂ ਦੇ ਵਿੱਚ ਜਿਵੇਂ ਡਿਪਾਰਟਮੈਂਟਲ ਅਪਡੇਟਸ ਦੇ ਵਿੱਚ ਅਸੀਂ ਕੁਛ ਡਿਪਾਰਟਮੈਂਟ ਹਾਲੇ ਐਡ ਕੀਤੇ ਨੇ, ਹੌਲੀ ਹੌਲੀ ਹੋਰ ਡਿਪਾਰਟਮੈਂਟ ਵੀ ਐਡ ਕਰਾਂਗੇ, ਜਿਵੇਂ Punjab Civil Secretariat, Department of Finance, Department of School Education, Health Department, Technical Education Department, Transport Department ਤੇ ਡਿਪਾਰਟਮੈਂਟ ਆਫ ਹਾਇਰ ਐਜੂਕੇਸ਼ਨ। ਇਹਨਾਂ ਸਭ ਦਾ ਮਤਲਬ ਹੈ ਕਿ ਜੇ ਤੁਸੀਂ ਡਿਪਾਰਟਮੈਂਟਲ ਅਪਡੇਟ ਦੇ ਉੱਪਰ ਜਾ ਕੇ ਕਿਤੇ ਵੀ ਤੁਸੀਂ ਕਲਿੱਕ ਕਰੋਗੇ ਤਾਂ ਤੁਹਾਨੂੰ ਉਹ ਡਿਪਾਰਟਮੈਂਟ ਨਾਲ ਰਿਲੇਟਡ ਰਿਲੇਟਡ ਜਿੰਨੀਆਂ ਵੀ ਅਪਡੇਟ ਨੇ ਜਾਂ ਜਿੰਨੀ ਵੀ ਲੈਟਰਸ ਨੇ ਅਸੀਂ ਪੋਸਟ ਕਰ ਰਹੇ ਹਾਂ, ਉਹ ਤੁਹਾਨੂੰ ਮਿਲ ਜਾਣਗੀਆਂ। ਹੁਣ ਫਾਰ ਐਗਜ਼ਾਮਪਲ ਆਪਾਂ ਡਿਪਾਰਟਮੈਂਟ ਆਫ ਫਾਈਨਾਂਸ ਦੇ ਉੱਪਰ ਜੇ ਕਲਿੱਕ ਕਰਦੇ ਹਾਂ ਤਾਂ ਫਾਈਨਾਂਸ ਡਿਪਾਰਟਮੈਂਟ ਦੀਆਂ ਜਿਹੜੀਆਂ ਲੇਟੈਸਟ ਕੋਈ ਵੀ ਪੱਤਰ ਜਾਰੀ ਹੋਏ ਨੇ ਜਾਂ ਗਾਈਡਲਾਈਨ ਇਸ਼ੂ ਹੋਈਆਂ ਨੇ, ਇੰਸਟਰਕਸ਼ਨਸ ਇਸ਼ੂ ਹੋਈਆਂ ਨੇ, ਉਹਨਾਂ ਦੇ ਬਾਰੇ ਇਹ ਦੱਸਿਆ ਹੋਇਆ। ਤੁਸੀਂ ਕਿਸੇ ਵੀ ਪੋਸਟ ਦੇ ਉੱਪਰ ਕਲਿੱਕ ਕਰੋਗੇ ਤਾਂ ਜਿਹੜੀ ਪੂਰੀ ਪੋਸਟ ਆ ਉਹ ਖੁੱਲ੍ਹ ਜੂਗੀ। ਇਸ ਤਰ੍ਹਾਂ ਜਿਵੇਂ ਇਹ ਇੱਥੇ ਇੱਥੇ ਅਸੀਂ ਜਿਹੜੀ ਪੋਸਟ ਪਾਈ ਆ, ਇਹ Implementation of Sixth Pay Commission for pre one one two thousand sixteen pensioner and family pensioner, ਇਹਦੇ ਬਾਰੇ ਅਸੀਂ ਦੱਸਿਆ। ਇਹ ਤੋਂ ਇਲਾਵਾ ਜੇ ਆਪਾਂ ਦੇਖਦੇ ਹਾਂ Depart of Department of School Education, ਇਹਦੇ 'ਚ ਐਜੂਕੇਸ਼ਨ ਡਿਪਾਰਟਮੈਂਟ ਨਾਲ ਸੰਬੰਧਿਤ ਜਿੰਨੇ ਵੀ ਰੀਸੈਂਟਲੀ ਲੈਟਰ ਇਸ਼ੂ ਹੋਏ ਨੇ, ਉਹ ਆਪਾਂ ਦੇਖ ਸਕਦੇ ਹਾਂ। ਇਹ ਸਾਰੀਆਂ ਪੋਸਟ ਪੰਜਾਬ ਐਜੂਕੇਸ਼ਨ ਡਿਪਾਰਟਮੈਂਟ ਦੇ ਅੰਦਰ ਅਸੀਂ ਕੀਤੀਆਂ ਹੋਈਆਂ ਨੇ। ਇੱਥੇ ਆਪਾਂ ਜਿਵੇਂ ਇੱਕ ਪੋਸਟ ਖੋਲ੍ਹ ਕੇ ਦੇਖਦੇ ਹਾਂ, ਪੋਸਟ ਦਾ ਨਾਮ ਆ pension case H R M S ਤੇ ਅਪਲਾਈ ਕਰਨ ਸੰਬੰਧੀ ਹਦਾਇਤਾਂ। ਅੱਗੇ ਤੁਹਾਨੂੰ ਜਿਹੜਾ ਲੈਟਰ ਆ, ਉਹ ਲੈਟਰ ਵੀ ਮਿਲ ਜੂਗਾ। ਤਾਂ ਇੱਥੇ ਤਾਂ ਤੁਸੀਂ ਡਿਪਾਰਟਮੈਂਟਲ ਅਪਡੇਟਸ ਦੇ ਵਿੱਚ ਕਿਸੇ ਵੀ ਡਿਪਾਰਟਮੈਂਟ ਨਾਲ ਰਿਲੇਟਡ ਜਿਹੜਾ ਅਪਡੇਟ ਆ, ਜਿੰਨੇ ਅਸੀਂ ਫਿਲਹਾਲ ਪ੍ਰੋਵਾਈਡ ਕੀਤੇ ਆ, ਦੇਖ ਸਕਦੇ ਹੋ। ਅੱਗੇ ਆ ਜਾਂਦਾ ਗੈਸਟ ਪੋਸਟ। ਹੁਣ ਜਿਹੜੀਆਂ ਅਸੀਂ ਲੈਟਰ ਪੋਸਟ ਕਰ ਰਹੇ ਹਾਂ, ਉਹ ਜ਼ਰੂਰੀ ਨਹੀਂ ਹੈ ਜਿੰਨੀਆਂ ਗੌਰਮੈਂਟ ਨੇ ਇਸ਼ੂ ਹੋਈਆਂ ਨੇ ਸਾਰੀਆਂ ਸਾਡੇ ਕੋਲੇ ਅਵੇਲੇਬਲ ਹੋਣ। ਤਾਂ ਇੱਥੇ ਅਸੀਂ ਇੱਕ ਆਪਸ਼ਨ ਦਿੱਤੀ ਹੈ ਕਿ ਜਿੰਨੇ ਵੀ EMPLOYEE, pensioner ਜਾਂ ਜਨਰਲ ਪਬਲਿਕ ਇਸ ਵੈਬਸਾਈਟ ਨੂੰ ਦੇਖ ਰਹੀ ਹੈ, ਉਹਨਾਂ ਕੋਲੇ ਜੇ ਕੋਈ ਇਹੋ ਜਿਹਾ ਲੈਟਰ ਅਵੇਲੇਬਲ ਹੈ ਜਿਹੜਾ ਅਸੀਂ ਅਪਡੇਟ ਨਹੀਂ ਕੀਤਾ, ਅਪਲੋਡ ਨਹੀਂ ਕੀਤਾ, ਤਾਂ ਉਹ ਵੀ ਤੁਸੀਂ ਇੱਥੋਂ ਇਹ ਫੋਰਮ ਭਰ ਕੇ ਪੋਸਟ ਦਾ ਇੱਥੇ ਤੁਸੀਂ ਟਾਈਟਲ ਦੇਣਾ, ਨੇਮ, ਡੈਜ਼ਿਗਨੇਸ਼ਨ ਡਿਪਾਰਟਮੈਂਟ, ਤੁਸੀਂ ਆਪਣੇ ਬਾਰੇ ਜਾਣਕਾਰੀ ਦੇ ਦੇਣੀ ਹੈ। ਕੋਈ ਤੁਸੀਂ ਪੋਸਟ ਪਾ ਰਹੇ ਹੋ, ਉਹਦੇ ਰਿਲੇਟਡ ਟੈਗ, ਫਾਰ ਐਗਜ਼ਾਮਪਲ ਜੇ ਤੁਸੀਂ ਡੀ ਏ ਨਾਲ ਰਿਲੇਟਡ ਕੋਈ ਲੈਟਰ ਅਪਲੋਡ ਕਰ ਰਹੇ ਹੋ ਤਾਂ ਉਹਦਾ ਟੈਗ ਦੇ ਦੇਣਾ। ਅੱਗੇ ਆ ਪੋਸਟ ਕੰਟੈਂਟ, ਜੇ ਤੁਸੀਂ ਕੋਈ ਆਰਟੀਕਲ ਵਗੈਰਾ ਪਾਉਣਾ ਜਾਂ ਟਾਈਪ ਕਰਕੇ ਇਨਫੋਰਮੇਸ਼ਨ ਦੇਣੀ ਆ ਤਾਂ ਤੁਸੀਂ ਇੱਥੇ ਦੇ ਸਕਦੇ ਹੋ। ਉਹ ਤੋਂ ਬਾਅਦ ਪੀ ਡੀ ਐਫ ਫਾਈਲ, ਜੇ ਤੁਸੀਂ ਇਮੇਜ ਜਾਂ ਵੀਡੀਓ ਅਟੈਚ ਕਰਨੀ ਆ ਤਾਂ ਇੱਥੋਂ ਅਟੈਚ ਕਰ ਸਕਦੇ ਹੋ। ਇੱਥੇ ਟਿਕ ਕਰਕੇ ਅੱਗੇ ਤੁਸੀਂ ਸਬਮਿਟ ਫਾਰਮ ਕਰ ਦੇਣਾ। ਇਹਨੂੰ ਪੋਸਟ ਨੂੰ ਅਸੀਂ ਚੈੱਕ ਕਰਨ ਤੋਂ ਬਾਅਦ ਅਪਰੂਵ ਕਰ ਦੇਵਾਂਗੇ। ਜਦੋਂ ਤੁਸੀਂ ਪੋਸਟ ਨੂੰ ਸਬਮਿਟ ਕਰ ਦੋਗੇ, ਫਿਰ ਅਸੀਂ ਉਸ ਨੂੰ ਚੈੱਕ ਕਰਾਂਗੇ। ਚੈੱਕ ਕਰਨ ਤੋਂ ਬਾਅਦ ਫਿਰ ਜਦੋਂ ਉਹ ਤੁਹਾਡੀ ਜਿਹੜੀ ਪੋਸਟ ਆ ਅਪਰੂਵ ਹੋ ਜੂਗੀ, ਤਾਂ ਉਹ ਸਾਡੀ ਵੈਬਸਾਈਟ 'ਤੇ ਸ਼ੋਅ ਹੋਣ ਲੱਗ ਜੂਗੀ, ਤਾਂ ਉਹਨੂੰ ਤੁਸੀਂ ਗੈਸਟ ਪੋਸਟ ਦੇ ਵਿੱਚ ਜਾ ਕੇ ਦੇਖ ਸਕਦੇ ਹੋ। ਹੁਣ ਜਿਵੇਂ ਜਿਸ ਤਰ੍ਹਾਂ ਇਹ ਇਹ ਪੋਸਟ ਪਾਈ ਹੈ ਯੂਜ਼ਰ ਵੱਲੋਂ, ਉਹਨਾਂ ਨੇ ਆਪਣਾ ਡਿਪਾਰਟਮੈਂਟ ਤੇ ਨਾਮ ਦੱਸਿਆ ਹੋਇਆ, ਡਿਟੇਲ ਦੱਸੀ ਹੋਈ ਆ ਥੋੜ੍ਹੀ ਜਿਹੀ ਕਿ ਉਹਨਾਂ ਨੇ ਕਿਸ ਤਰ੍ਹਾਂ ਦੀ ਜਿਹੜੀ ਲੈਟਰ ਆ ਉਹ ਪੋਸਟ ਕੀਤੀ ਹੈ। ਇਹ ਅੱਗੇ ਪੀ ਡੀ ਐਫ ਅਵੇਲੇਬਲ ਆ ਤੇ ਇਹਨੂੰ ਤੁਸੀਂ ਪੀ ਡੀ ਐਫ ਨੂੰ ਡਾਊਨਲੋਡ ਵੀ ਕਰ ਸਕਦੇ ਹੋ। ਇਹ ਤੋਂ ਇਲਾਵਾ ਹੋਰ ਆਪਾਂ ਗੈਸਟ ਪੋਸਟ ਦੇਖਦੇ ਹਾਂ ਕਿਹੜੀਆਂ ਕਿਹੜੀਆਂ ਨੇ।
Medical Reimbursement ਦੇ ਬਾਰੇ ਪੋਸਟ ਪਾਈ ਹੋਈ ਹੈ, ਕੁਐਸਚਨ ਪੁੱਛਿਆ ਹੋਇਆ ਬੇਸਿਕਲੀ ਇਹਨਾਂ ਨੇ। ਇਸ ਤਰ੍ਹਾਂ ਤੁਸੀਂ ਵੀ ਜਿਹੜੀਆਂ ਪੋਸਟਾਂ ਨੇ ਉਹ ਪਾ ਸਕਦੇ ਹੋ। ਅੱਗੇ ਹੈ ਮੈਟਰੀਮੋਨੀਅਲ। ਇੱਥੇ ਅਸੀਂ ਪੰਜਾਬ ਗੌਰਮੈਂਟ ਦੇ ਜਿਹੜੇ EMPLOYEE ਨੇ ਜਾਂ ਉਹਨਾਂ ਦੇ ਜਿਹੜੇ ਫੈਮਿਲੀ ਮੈਂਬਰ ਨੇ, ਉਹ ਇੱਥੇ ਆਪਣਾ ਜਿਹੜਾ ਮੈਟਰੀਮੋਨੀਅਲ ਆ ਉਹ ਪੋਸਟ ਕਰ ਸਕਦੇ ਆ। ਇਹਦੇ ਲਈ ਅਸੀਂ ਫੋਰਮ ਪ੍ਰੋਵਾਈਡ ਕੀਤਾ ਹੋਇਆ। ਜਦੋਂ ਤੁਸੀਂ ਲੌਗਇਨ ਕਰੋਗੇ, ਲੌਗਇਨ ਕਰਨ ਤੋਂ ਬਾਅਦ ਤੁਹਾਨੂੰ ਫੋਰਮ ਦਿਖਾਈ ਦਊਗਾ। ਜਦੋਂ ਉਹਨੂੰ ਅਸੀਂ ਅਪਰੂਵ ਕਰ ਦਿੰਦੇ ਹਾਂ ਤਾਂ ਇਸ ਤਰ੍ਹਾਂ ਦੇ ਜਿਹੜੇ ਅੱਗੇ ਟੇਬਲ ਦੇ ਵਿੱਚ ਤੁਹਾਨੂੰ ਜਿੰਨੀਆਂ ਵੀ ਪੋਸਟ ਨੇ ਮੈਟਰੀਮੋਨੀਅਲ ਨਾਲ ਰਿਲੇਟਡ ਉਹ ਸ਼ੋ ਹੋਣ ਲੱਗ ਜਾਣਗੀਆਂ। ਅੱਗੇ ਹੈ WhatsApp ਦੀ ਆਪਸ਼ਨ। ਸਾਡਾ ਇੱਕ WhatsApp channel ਹੈ ਜਿਹਦੇ 'ਤੇ ਅਸੀਂ ਲਿੰਕ ਨੇ ਜਿਹੜੀਆਂ ਇਸ ਵੈਬਸਾਈਟ ਦੇ ਉੱਪਰ ਨਵੀਆਂ ਜਿਵੇਂ ਜਿਹੜੀਆਂ ਪੋਸਟ ਪਾਉਂਦੇ ਆ ਉਹਦੇ ਲਿੰਕ ਅਸੀਂ ਸ਼ੇਅਰ ਕਰਦੇ ਰਹਿੰਦੇ ਹਾਂ। ਜੇ ਉਹ ਚੈਨਲ ਜੁਆਇਨ ਕਰਨਾ ਤੁਸੀਂ ਤਾਂ ਇੱਥੋਂ ਤੁਸੀਂ ਉਹਨੂੰ ਜੁਆਇਨ ਕਰ ਸਕਦੇ ਹੋ। ਇਹ ਤਾਂ ਸੀ ਹੁਣ ਵੈਬਸਾਈਟ ਦਾ ਉਹ ਹਿੱਸਾ ਜਿਹੜਾ ਕੋਈ ਵੀ ਯੂਜ਼ਰ ਬਿਨਾਂ ਲੌਗਇਨ ਕੀਤੇ ਦੇਖ ਸਕਦਾ। ਹੁਣ ਅੱਗੇ ਜਿਹੜੀ ਇੰਪੋਰਟੈਂਟ ਚੀਜ਼ ਹੈ, ਜਦੋਂ ਤੁਸੀਂ ਵੈਬਸਾਈਟ ਦੇ ਉੱਪਰ ਲੌਗਇਨ ਕਰਦੇ ਹੋ ਤਾਂ ਲੌਗਇਨ ਕਰਨ ਤੋਂ ਬਾਅਦ ਤੁਹਾਨੂੰ ਹੋਰ ਬਹੁਤ ਹੀ ਜਿਹੜੀ ਜ਼ਿਆਦਾਤਰ ਜਿਹੜੀ ਜਾਣਕਾਰੀ ਆ ਉਹ ਲੌਗਇਨ ਕਰਨ ਤੋਂ ਬਾਅਦ ਹੀ ਦਿਖੂਗੀ। ਹੁਣ ਆਪਾਂ ਇਹਦੇ 'ਚ ਲੌਗਇਨ ਕਰਦੇ ਹਾਂ। ਲੌਗਇਨ ਕਰਨ ਦੇ ਲਈ ਤੁਸੀਂ ਫੇਸਬੁੱਕ ਦੇ ਨਾਲ ਵੀ ਲੌਗਇਨ ਕਰ ਸਕਦੇ ਹੋ, ਗੂਗਲ ਦੇ ਨਾਲ ਵੀ ਲੌਗਇਨ ਕਰ ਸਕਦੇ ਹੋ ਅਤੇ ਆਪਣਾ ਯੂਜ਼ਰ I D ਅਤੇ ਪਾਸਵਰਡ ਪਾ ਕੇ ਵੀ ਲੌਗਇਨ ਕਰ ਸਕਦੇ ਹੋ। ਹੁਣ ਜਦੋਂ ਲੌਗਇਨ ਕਰੋਗੇ ਤਾਂ ਇੱਥੇ ਇੱਕ ਚੀਜ਼ ਧਿਆਨ ਦੇਣ ਵਾਲੀ ਆ, ਜਿਹੜੇ ਤੁਹਾਨੂੰ ਇੱਥੇ ਮੈਨਿਊ ਦਿਖ ਰਹੇ ਆ, ਲੌਗਇਨ ਕਰਨ ਤੋਂ ਬਾਅਦ ਜਿਹੜੇ ਮੈਨਿਊ ਨੇ ਇਹ ਹੋਰ ਆ ਜਾਣਗੇ ਕਈ ਨਵੇਂ ਮੈਨਿਊ। ਹੁਣ ਆਪਾਂ ਲੌਗਇਨ ਕਰ ਚੁੱਕੇ ਹਾਂ ਇਹਦੇ 'ਚ। ਇੱਥੇ ਹੁਣ ਤੁਹਾਨੂੰ ਜਿਹੜੀਆਂ ਆਪਸ਼ਨ ਆ ਰਹੀਆਂ ਨੇ ਨਵੀਆਂ, ਉਹਦੇ ਵਿੱਚ ਦੇਖੋਗੇ ਤਾਂ ਇੱਕ ਆ ਰਹੀ ਹੈ ਡਾਊਨਲੋਡਸ ਦੀ। ਡਾਊਨਲੋਡ ਦੇ ਵਿੱਚ ਜਿਹੜਾ ਡਿਟੇਲ ਆ ਉਹ ਆਪਾਂ ਬਾਅਦ ਦੇ ਵਿੱਚ ਦੱਸਦੇ ਹਾਂ ਕਿਵੇਂ ਡਾਊਨਲੋਡ ਕਰਨੀਆਂ ਨੇ ਲੈਟਰਸ। ਅੱਗੇ ਹੈ ਡਿਸਕਸ਼ਨ ਫੋਰਮ। ਇੱਕ ਆਪਾਂ ਵੈਬਸਾਈਟ 'ਤੇ ਆਪਸ਼ਨ ਦਿੱਤੀ ਹੋਈ ਹੈ ਗੈਸਟ ਪੋਸਟ ਦੀ। ਗੈਸਟ ਪੋਸਟ ਤਾਂ ਜੇ ਤੁਸੀਂ ਕੋਈ ਲੈਟਰ ਸ਼ੇਅਰ ਕਰਨਾ, ਕੋਈ ਇਨਫੋਰਮੇਸ਼ਨ ਸ਼ੇਅਰ ਕਰਨੀ ਆ। ਡਿਸਕਸ਼ਨ ਫੋਰਮ ਇਸ ਪਰਪਸ ਦੇ ਲਈ ਆ ਕਿ ਜੇ ਤੁਸੀਂ ਤੁਸੀਂ ਕੋਈ ਕਿਸੇ ਟੌਪਿਕ ਦੇ ਉੱਪਰ EMPLOYEE community ਦੇ ਨਾਲ ਡਿਸਕਸ਼ਨ ਕਰਨੀ ਆ ਜਾਂ ਆਪਣੇ ਕੁਐਸਚਨ ਪੁੱਛਣੇ ਨੇ ਜਾਂ ਆਪਣੇ ਜਿਹੜੇ ਡਾਊਟ ਨੇ ਉਹ ਕਲੀਅਰ ਕਰਨੇ ਆ, ਤਾਂ ਉਹਦੇ ਲਈ ਤੁਸੀਂ ਡਿਸਕਸ਼ਨ ਫੋਰਮ ਦਾ ਯੂਜ਼ ਕਰਨਾ ਵਾ। ਡਿਸਕਸ਼ਨ ਫੋਰਮ ਦੇ ਲਈ ਜੇ ਤੁਸੀਂ ਕੋਈ ਵੀ ਨਵੀਂ ਪੋਸਟ ਪਾਉਣੀ ਹੈ ਤਾਂ ਸਿੰਪਲੀ ਤੁਸੀਂ ਐਡ ਟੌਪਿਕ ਕਰਨਾ, ਤੁਸੀਂ ਡਿਸਕਸ਼ਨ ਕਰਨੀ ਆ ਕੋਈ ਜਾਂ ਤੁਸੀਂ ਕੋਈ ਕੁਐਸਚਨ ਪੁੱਛਣਾ ਵਾ। ਜੇ ਕੁਐਸਚਨ ਪੁੱਛਣਾ ਤਾਂ ਤੁਸੀਂ ਕੁਐਸਚਨ ਨੂੰ ਸਿਲੈਕਟ ਕਰਨਾ, ਟੌਪਿਕ ਲਿਖਣਾ ਤੇ ਆਪਣਾ ਇੱਥੇ ਪ੍ਰਸ਼ਨ ਲਿਖ ਦੇਣਾ, ਉਸ ਤੋਂ ਬਾਅਦ ਸਬਮਿਟ ਕਰ ਦੇਣਾ। ਇਹਨੂੰ ਵੀ ਅਸੀਂ ਪੋਸਟ ਨੂੰ ਚੈੱਕ ਕਰਕੇ ਅਪਰੂਵ ਕਰਾਂਗੇ ਤਾਂ ਉਹ ਪੋਸਟ ਤੁਹਾਨੂੰ ਦਿਖਣ ਲੱਗ ਜੂਗੀ। ਜਿਹੜੀ ਪੋਸਟ ਇਹਦੇ ਵਿੱਚ ਦਿਖੂਗੀ, ਜਿਸ ਤਰ੍ਹਾਂ ਇਹ ਇਹ ਪੋਸਟ ਪਾਈ ਹੋਈ ਹੈ, ਪੋਸਟ ਦਾ ਇਹਦਾ ਟੌਪਿਕ ਹੈ ਕਿ ਸੀਨੀਅਰਟੀ, ਮੈਰਿਟ ਕਮ ਸੀਨੀਅਰਟੀ ਦੇ ਬਾਰੇ ਕੁਐਸਚਨ ਪੁੱਛਿਆ ਹੋਇਆ ਸਾਹਿਲ ਬੰਸਲ ਜੀ ਨੇ ਤੇ ਇਹਦਾ ਜਵਾਬ ਦਿੱਤਾ ਹੋਇਆ। ਇਸ ਤਰ੍ਹਾਂ ਜਿਹੜੀਆਂ ਤੁਹਾਨੂੰ ਹੋਰ ਵੀ ਜਿਹੜੀਆਂ ਪੋਸਟ ਨੇ ਉਹ ਇੱਥੇ ਦਿਖ ਜਾਣਗੀਆਂ। ਹੁਣ ਆਪਾਂ ਆਉਂਦੇ ਹਾਂ ਆਪਣੀ ਜਿਹੜੀ ਸਭ ਤੋਂ ਇੰਪੋਰਟੈਂਟ, ਜਿਹੜੇ ਪਰਪਸ ਲਈ ਅਸੀਂ ਇਹ ਵੈਬਸਾਈਟ ਬਣਾਈ ਹੈ, ਉਹ ਸਾਨੂੰ ਇੱਥੇ ਮਿਲਦਾ ਡਾਊਨਲੋਡ ਦੇ ਵਿੱਚ। ਡਾਊਨਲੋਡ ਦੇ ਵਿੱਚ ਹੁਣ ਅਲੱਗ-ਅਲੱਗ ਤਰ੍ਹਾਂ ਦੀਆਂ ਪੋਸਟ ਨੇ, ਅਲੱਗ-ਅਲੱਗ ਆਪਸ਼ਨ ਨੇ। ਪਹਿਲਾਂ ਆਪਾਂ ਜਾਂਦੇ ਹਾਂ Punjab government letters notifications. Punjab government ਦੀਆਂ ਜਿਹੜੀਆਂ ਲੇਟੈਸਟ ਲੈਟਰਸ ਇਸ਼ੂ ਹੁੰਦੀਆਂ ਨੇ, ਉਹਦੇ ਲਈ ਅਸੀਂ ਇਹ ਫਿਲਹਾਲ ਜਿਹੜੀਆਂ ਇੰਸਟਰਕਸ਼ਨਸ ਅਪਲੋਡ ਕੀਤੀਆਂ ਨੇ। ਜਦੋਂ ਤੁਹਾਨੂੰ ਪੇਜ ਇਹ ਡਿਸਪਲੇ ਹੋਊਗਾ, ਇਸ ਤਰ੍ਹਾਂ ਦੇ ਦੋ ਤੁਹਾਨੂੰ ਜਿਹੜੀਆਂ ਰੋਜ਼ ਨੇ ਉਹ ਦਿਖਣਗੀਆਂ। ਇਹਦੇ 'ਚ ਅਸੀਂ ਅਲੱਗ-ਅਲੱਗ ਪੋਸਟਾਂ ਪਾਈਆਂ ਹੋਈਆਂ ਨੇ। ਪਹਿਲੇ ਦੇ ਉੱਪਰ ਜਿਵੇਂ ਤੁਸੀਂ ਕਲਿੱਕ ਕਰਦੇ ਹੋ ਤਾਂ ਇਹ ਸਾਰਾ ਜਿੰਨੇ ਵੀ ਲੈਟਰਸ ਅਸੀਂ ਅਪਲੋਡ ਕੀਤੇ ਹੋਏ ਆ, ਇਹ ਸਾਰੇ ਤੁਹਾਨੂੰ ਇੱਥੇ ਦਿਖਾਈ ਦੇਣ ਲੱਗ ਜਾਣਗੇ। ਇਹ ਲਗਭਗ ਅੱਠ ਸੌ ਇਕਾਹਠ ਦੇ ਕਰੀਬ ਜਿਹੜੇ ਲੈਟਰਸ ਨੇ ਜਾਂ ਨੋਟੀਫਿਕੇਸ਼ਨ ਨੇ ਅਸੀਂ ਅਪਲੋਡ ਕੀਤੇ ਹੋਏ ਆ। ਇਹਨਾਂ ਵਿੱਚੋਂ ਹੁਣ ਜੇ ਤੁਸੀਂ ਕੋਈ ਵੀ ਲੈਟਰ ਫਾਈਂਡ ਆਊਟ ਕਰਨਾ, ਸਬਜੈਕਟ ਵਾਈਜ਼ ਕਰਨਾ, ਡਿਪਾਰਟਮੈਂਟ ਵਾਈਜ਼ ਕਰਨਾ, ਤਾਂ ਉਹਦੇ ਲਈ ਤੁਸੀਂ ਕੀ ਕਰਨਾ? ਫਾਰ ਐਗਜ਼ਾਮਪਲ, ਤੁਸੀਂ ਕੋਈ ਫਾਈਨਾਂਸ ਡਿਪਾਰਟਮੈਂਟ ਦੀ ਲੈਟਰ ਦੇਖਣੀ ਹੈ, ਤੁਸੀਂ ਸਿਲੈਕਟ ਡਿਪਾਰਟਮੈਂਟ ਦੇ ਵਿੱਚੋਂ ਡਿਪਾਰਟਮੈਂਟ ਦਾ ਨਾਮ ਸਿਲੈਕਟ ਕਰ ਲੈਣਾ। ਹੁਣ ਤੁਹਾਡੇ ਕੋਲ ਜਿਹੜੇ ਡਿਸਪਲੇ ਹੋ ਰਹੇ ਆ, ਇਹ ਸਾਰੇ ਫਾਈਨਾਂਸ ਡਿਪਾਰਟਮੈਂਟ ਦੇ ਲੈਟਰ ਹੈ। ਅੱਗੇ ਇਹਨਾਂ ਦੇ ਵਿੱਚੋਂ ਵੀ ਜੇ ਤੁਸੀਂ ਕਿਸੇ ਸਬਜੈਕਟ ਵਾਈਜ਼ ਕੁਝ ਸਰਚ ਕਰਨਾ ਤਾਂ ਤੁਸੀਂ ਇੱਥੇ ਸਰਚ ਕਾਲਮ ਦੇ ਵਿੱਚ ਲਿਖ ਦੇਣਾ। ਆਪਾਂ ਸਬਜੈਕਟ ਤੇ ਕਲਿੱਕ ਕਰ ਦੇਣਾ। ਸਬਜੈਕਟ ਦੇ ਵਿੱਚ ਜਿਵੇਂ ਹੈ ਆਪਾਂ ਲਿਖ ਦਿੰਦੇ ਆ ਐਨ ਐਨ ਪੀ ਐਸ।
ਐਨ ਪੀ ਐਸ ਜਦੋਂ ਆਪਾਂ ਲਿਖਾਂਗੇ ਤਾਂ ਐਨ ਪੀ ਐਸ ਦੇ ਨਾਲ ਰਿਲੇਟਡ ਜਿੰਨੇ ਵੀ ਲੈਟਰ ਹੋਣਗੇ ਉਹ ਇੱਥੇ ਆ ਜਾਣਗੇ, ਜਿਨ੍ਹਾਂ ਦੇ ਸਬਜੈਕਟ ਦੇ ਵਿੱਚ ਐਨ ਪੀ ਐਸ ਵਰਡ ਯੂਜ਼ ਕੀਤਾ ਹੋਊਗਾ। ਹੋਰ ਆਪਾਂ ਸਰਚ ਕਰਕੇ ਦੇਖਦੇ ਹਾਂ। ਮੈਡੀਕਲ ਮੈਡੀਕਲ ਰੀਇੰਬਰਸਮੈਂਟ ਦੇ ਬਾਰੇ ਆਪਾਂ ਜਾਂ ਮੈਡੀਕਲ ਅਲਾਊਂਸ, ਮੈਡੀਕਲ ਵਰਡ ਜਿੱਥੇ ਵੀ ਯੂਜ਼ ਹੋਇਆ, ਇਹ ਸਾਰੇ ਉਹਦੇ ਨਾਲ ਰਿਲੇਟਡ ਜਿਹੜੇ ਲੈਟਰ ਨੇ ਇੱਥੇ ਡਿਸਪਲੇ ਹੋ ਗਏ ਆ। ਇਸੇ ਤਰ੍ਹਾਂ ਜਿੰਨੇ ਵੀ ਇਹ ਡਿਪਾਰਟਮੈਂਟ ਦੇ ਨਾਮ ਆ, ਇਹਨਾਂ ਦੇ ਕੋਈ ਨਾ ਕੋਈ ਅਸੀਂ ਲੈਟਰ ਨੇ ਜਿਹੜੇ ਤੁਹਾਨੂੰ ਪ੍ਰੋਵਾਈਡ ਕੀਤੇ ਹੋਏ ਆ, ਅਪਲੋਡ ਕੀਤੇ ਹੋਏ ਆ, ਉਹ ਤੁਸੀਂ ਇੱਥੋਂ ਚੈੱਕ ਕਰ ਸਕਦੇ ਹੋ। General administration department general administration ਦਾ ਡਿਪਾਰਟਮੈਂਟ ਦਾ ਅਸੀਂ ਇੱਕ ਲੈਟਰ ਅਪਲੋਡ ਕੀਤਾ ਟ੍ਰਾਂਸਫਰ ਪਾਲਿਸੀ ਦੇ ਰਿਗਾਰਡਿੰਗ। ਇਸੇ ਤਰ੍ਹਾਂ ਤੁਸੀਂ ਕੋਈ ਵੀ ਜਿਹੜੇ ਲੈਟਰ ਆ ਉਹ ਲੱਭ ਸਕਦੇ ਹੋ। ਇੱਕ ਤਾਂ ਇਹ ਕਾਲਮ ਹੈ, ਇਹ ਵਾਲੇ ਲੈਟਰ ਸੀ। ਇਹ ਤੋਂ ਇਲਾਵਾ ਇਹਦੇ ਥੱਲੇ ਇੱਕ ਹੋਰ ਕਾਲਮ ਆ, ਇੱਥੇ ਵੀ ਅਸੀਂ ਲੈਟਰ ਅਪਲੋਡ ਕੀਤੇ ਹੋਏ ਆ ਕਾਫੀ। ਅੱਠ ਸੌ ਇਕਾਹਠ ਦੇ ਕਰੀਬ ਪਹਿਲਾਂ ਸੀ ਇਹ ਲੈਟਰ ਤੇ ਇੱਕ ਸੌ ਸੱਠ ਪੈਂਹਠ ਦੇ ਕਰੀਬ ਇਹ ਲੈਟਰ ਨੇ। ਇਹ ਦੋ ਕਾਲਮ ਤਾਂ ਅਲੱਗ-ਅਲੱਗ ਬਣਾਏ ਆ ਕਿਉਂਕਿ ਕੁਝ ਲੈਟਰ ਅਸੀਂ ਐਟ ਵਨਸ ਅਪਲੋਡ ਕੀਤੇ ਸੀ ਤੇ ਕੁਝ ਲੈਟਰ ਨੇ ਜਿਹੜੇ ਵਨ ਬਾਈ ਵਨ ਜਿਵੇਂ ਜਿਵੇਂ ਇਸ਼ੂ ਹੁੰਦੇ ਆ ਉਹ ਅਪਲੋਡ ਕਰ ਰਹੇ ਆ। ਹੁਣ ਇਹ ਤਾਂ ਸੀ ਜਿਹੜੇ ਅਸੀਂ ਲੈਟਰ ਅਪਲੋਡ ਕੀਤੇ ਹੋਏ ਆ। ਹੁਣ ਇਹਨਾਂ ਤੋਂ ਇਲਾਵਾ ਹੁਣ ਜੇ ਤੁਸੀਂ ਦੋ ਹਜ਼ਾਰ ਚੌਵੀ ਦਾ ਕੈਲੰਡਰ ਦੇਖਣਾ, ਉਹਦੇ ਲਈ ਅਲੱਗ ਆਪਸ਼ਨ ਦਿੱਤੀ ਹੋਈ ਹੈ, ਕਿਉਂਕਿ ਇਹਨਾਂ ਚੀਜ਼ਾਂ ਦੀ ਜ਼ਰੂਰਤ ਆ, ਜਿਹੜੀ ਜ਼ਰੂਰਤ ਆ ਅਕਸਰ ਪੈਂਦੀ ਰਹਿੰਦੀ ਹੈ। ਇਹ ਅਸੀਂ ਜੇ ਪੀ ਜੀ ਦੇ ਫਾਰਮ ਦੇ ਵਿੱਚ ਵੀ ਅਪਲੋਡ ਕੀਤੀ ਹੋਈ ਹੈ ਅਤੇ ਪੀ ਡੀ ਐਫ ਦੇ ਫਾਰਮ ਦੇ ਵਿੱਚ ਵੀ ਜਿਹੜਾ ਕੈਲੰਡਰ ਆ ਉਹ ਅਪਲੋਡ ਕੀਤਾ ਹੋਇਆ। ਹੁਣ ਇਹਦੇ ਤੋਂ ਇਲਾਵਾ ਬਾਕੀ ਜਿਹੜੀਆਂ ਆਪਸ਼ਨ ਨੇ ਡਾਊਨਲੋਡ ਦੇ ਵਿੱਚ, ਲਿਸਟ ਆਫ ਹੌਲੀਡੇਜ਼, ਇਹਦੇ ਵਿੱਚ ਜਿਹੜਾ ਅਫੀਸ਼ੀਅਲ ਨੋਟੀਫਿਕੇਸ਼ਨ ਆ ਉਹ ਦਿੱਤਾ ਹੋਇਆ। ਪਹਿਲਾਂ ਜਿਹੜਾ ਆਪਾਂ ਦੇਖਿਆ ਸੀ ਉਹ ਕੈਲੰਡਰ ਸੀ, ਇੱਥੇ ਅਫੀਸ਼ੀਅਲ ਨੋਟੀਫਿਕੇਸ਼ਨ ਆ। ਇਹਦੇ ਤੋਂ ਬਾਅਦ ਅੱਗੇ ਹੈ ਮੈਨੂਅਲ ਆਫ ਇੰਸਟਰਕਸ਼ਨਸ। ਜਦੋਂ ਮੈਨੂਅਲ ਆਫ ਇੰਸਟਰਕਸ਼ਨਸ ਤੁਸੀਂ ਖੋਲ੍ਹੋਗੇ ਤਾਂ ਇੱਥੇ ਤੁਹਾਨੂੰ ਪਹਿਲਾਂ ਤਾਂ ਪਰਸੋਨਲ ਵਿਭਾਗ ਦੇ ਜਿਹੜੇ ਮੈਨੂਅਲ ਨੇ, ਜਿੰਨੇ ਵੀ ਮੈਨੂਅਲ ਨੇ ਉਹ ਮਿਲ ਜਾਣਗੇ।
ਇੱਥੇ ਫਾਈਨਾਂਸ ਡਿਪਾਰਟਮੈਂਟ ਦੇ ਉੱਨੀ ਸੌ ਚੁਰਾਸੀ ਤੋਂ ਲੈ ਕੇ ਜਿਹੜੇ ਮੈਨੂਅਲ ਸਾਡੇ ਕੋਲੇ ਚਾਰ ਪੰਜ ਅਵੇਲੇਬਲ ਸੀ, ਫਿਲਹਾਲ ਅਸੀਂ ਉਹ ਅਪਲੋਡ ਕੀਤੇ ਆ ਅਤੇ ਹੌਲੀ ਹੌਲੀ ਜਿਹੜੇ ਬਾਕੀ ਦੇ ਮੈਨੂਅਲ ਨੇ ਉਹ ਵੀ ਅਸੀਂ ਇਹਦੇ 'ਤੇ ਅਪਲੋਡ ਕਰਾਂਗੇ। ਮੈਨੂਅਲ ਦਾ ਮਤਲਬ ਹੁੰਦਾ ਕਿਸੇ ਸਾਲ ਦੇ ਦੌਰਾਨ ਜਿਹੜੇ ਲੈਟਰ ਇਸ਼ੂ ਹੋਏ ਨੇ। ਇਹਦਾ ਮਤਲਬ ਇਹ ਜਿਹੜਾ ਉੱਨੀ ਸੌ ਚੁਰਾਸੀ ਦਾ ਮੈਨੂਅਲ ਆ, ਉੱਨੀ ਸੌ ਚੁਰਾਸੀ ਤੋਂ ਪਚਾਸੀ ਤੱਕ ਦੇ ਜਿਹੜੇ ਲੈਟਰ ਆ ਉਹ ਸਾਰੇ ਇਹਦੇ 'ਚ ਅਵੇਲੇਬਲ ਨੇ। ਅੱਗੇ ਉੱਨੀ ਸੌ ਅਠਾਸੀ ਤੋਂ ਲੈ ਕੇ ਉੱਨੀ ਸੌ ਉਣਾਨਵੇਂ ਤੱਕ ਦੇ ਇਹ ਸਾਰੇ ਜਿਹੜੇ ਲੈਟਰ ਨੇ ਫਾਈਨਾਂਸ ਡਿਪਾਰਟਮੈਂਟ ਦੇ ਇਹਨਾਂ ਮੈਨੂਅਲ ਦੇ ਵਿੱਚ ਅਵੇਲੇਬਲ ਆ। ਹੁਣ ਇਹਦੇ ਤੋਂ ਇਲਾਵਾ ਅੱਗੇ ਪਰਸੋਨਲ ਡਿਪਾਰਟਮੈਂਟ ਦੇ ਜਿਹੜੇ ਉੱਨੀ ਸੌ ਅਠੱਤਰ ਤੋਂ ਉੱਨੀ ਸੌ ਅਠੱਤੀ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਦੇ ਜਿਹੜੇ ਮੈਨੂਅਲਸ ਨੇ ਉਹ ਅਸੀਂ ਇੱਥੇ ਅਪਲੋਡ ਕੀਤੇ ਆ, ਤੀਹ ਛੇ ਦੋ ਹਜ਼ਾਰ ਤੇਈ ਤੱਕ ਦੇ ਜਿੰਨੇ ਵੀ ਮੈਨੂਅਲ ਨੇ। ਇਹਦੇ ਤੋਂ ਇਹਦੇ ਤੋਂ ਇਲਾਵਾ General and Common Condition of Service Rules, Manual of Annual Confidential Report ਅਤੇ Punjab State Class four Service Rule ਉੱਨੀ ਸੌ ਤਰੇਹਠ ਇਹ ਅਪਲੋਡ ਕੀਤੇ ਹੋਏ ਆ। ਤੁਸੀਂ ਡਾਊਨਲੋਡ ਕਰਨੇ ਆ ਤਾਂ ਡਾਊਨਲੋਡ ਦੇ ਬਟਨ ਦੇ ਉੱਪਰ ਕਲਿੱਕ ਕਰਨਾ। ਇਹਨਾਂ ਦੇ ਵਿੱਚ ਅਸੀਂ ਲਗਾਤਾਰ ਹੋਰ ਜਿਹੜੇ ਲੈਟਰਸ ਨੇ ਉਹ ਪ੍ਰੋਵਾਈਡ ਕਰਵਾ ਰਹੇ ਹਾਂ। ਅੱਗੇ ਆ ਜਾਂਦਾ ਹੁਣ ਫਾਰਮਸ ਐਂਡ ਪਰਫਾਰਮਾ। EMPLOYEE ਦੇ ਨਾਲ ਰਿਲੇਟਡ ਜਾਂ ਪੈਨਸ਼ਨਰ ਨਾਲ ਰਿਲੇਟਡ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਫਾਰਮ ਨੇ, ਜਿਵੇਂ format for complicated chronic disease, earned leave the proforma ਹੋ ਗਿਆ, ਪ੍ਰੋਵੀਡੈਂਟ ਫੰਡ ਦੇ ਵਿੱਚੋਂ ਵਿਡਰਾਲ ਕਰਾਉਣੀ ਅਮਾਊਂਟ ਉਹਦਾ ਫਾਰਮ ਹੋ ਗਿਆ। ਇਸ ਤਰ੍ਹਾਂ ਦੇ ਜਿਹੜੇ ਫਾਰਮ ਨੇ, ਛੱਬੀ ਫਾਰਮ ਫਿਲਹਾਲ ਅਸੀਂ ਪ੍ਰੋਵਾਈਡ ਕਰਵਾਏ ਹੋਏ ਆ ਅਤੇ ਇਹਨਾਂ ਦੇ ਵਿੱਚ ਅਸੀਂ ਹੋਰ ਵੀ ਐਡ ਕਰ ਦੇਵਾਂਗੇ। ਇਹਦੇ ਤੋਂ ਬਾਅਦ ਇੱਕ ਅਸੀਂ ਆਪਸ਼ਨ ਰੱਖੀ ਹੋਈ ਆ ਲੈਂਡਮਾਰਕ ਕੋਰਟ ਜੱਜਮੈਂਟਸ। ਇਹਨਾਂ ਦੇ ਵਿੱਚ ਫਿਲਹਾਲ ਹਲੇ ਕੋਈ ਵੀ ਅਸੀਂ ਲੈਟਰ ਅਪਲੋਡ ਨਹੀਂ ਕੀਤਾ। ਇਨ ਫਿਊਚਰ ਇਹਦੇ ਵਿੱਚ ਅਸੀਂ ਜਿਹੜੇ ਲੈਟਰਸ ਨੇ ਉਹ ਅਪਲੋਡ ਕਰਿਆ ਕਰਾਂਗੇ। ਅੱਗੇ ਇੱਕ ਹੁਣ ਆਪਸ਼ਨ ਜਿਹੜੀ ਹੋਰ ਤੁਹਾਨੂੰ ਦਿਖਦੀ ਹੈ, ਜੇ ਤੁਸੀਂ ਲੌਗਇਨ ਕਰੋਗੇ, ਲੌਗਇਨ ਕਰਨ ਤੋਂ ਬਾਅਦ ਹੀ ਤੁਹਾਨੂੰ ਦਿਖਾਈ ਦਊਗੀ। ਇਹਨਾਂ ਦੇ ਵਿੱਚ ਆਪਸ਼ਨ ਹੋਊਗੀ ਇੰਸਟਰਕਸ਼ਨਸ ਨੋਟੀਫਿਕੇਸ਼ਨ, ਮਤਲਬ ਜਿੰਨੇ ਅਸੀਂ ਨੋਟੀਫਿਕੇਸ਼ਨਸ ਪ੍ਰੋਵਾਈਡ ਕਰ ਰਹੇ ਹਾਂ ਉਹਨਾਂ ਦੇ ਵਿੱਚ ਜੇ ਕੋਈ ਇਹੋ ਜਿਹਾ ਲੈਟਰ ਹੈ ਜਿਹੜਾ ਹਾਲੇ ਤੱਕ ਅਪਲੋਡ ਨਹੀਂ ਹੋਇਆ, ਤਾਂ ਉਹ ਇੱਥੋਂ ਤੁਸੀਂ ਅਪਲੋਡ ਕਰ ਸਕਦੇ ਹੋ। ਇਹਦੇ ਲਈ ਤੁਸੀਂ ਪਹਿਲਾਂ ਜਿਹੜੀਆਂ ਇੰਸਟਰਕਸ਼ਨਸ ਨੇ ਉਹ ਪੜ੍ਹ ਲੈਣੀਆਂ। ਇੰਸਟਰਕਸ਼ਨਸ ਤੋਂ ਬਾਅਦ ਫਿਰ ਅੱਗੇ ਤੁਸੀਂ ਸਿਲੈਕਟ ਕਰਨਾ ਗੌਰਮੈਂਟ ਆਫ ਇੰਡੀਆ the letter ਆ ਜਾਂ ਗੌਰਮੈਂਟ ਆਫ ਪੰਜਾਬ the letter ਹੈ। ਅੱਗੇ ਡਿਪਾਰਟਮੈਂਟ ਸਿਲੈਕਟ ਕਰ ਲੈਣਾ, ਹੁਣ ਜਿਵੇਂ ਫਾਈਨਾਂਸ ਡਿਪਾਰਟਮੈਂਟ ਹੈ। ਅੱਗੇ ਡਿਸਕ੍ਰਿਪਸ਼ਨ ਦੇ ਦੇਣੀ ਹੈ, ਜਿਵੇਂ ਤੁਸੀਂ ਡੀ ਏ ਨਾਲ ਰਿਲੇਟਡ ਲੈਟਰ ਅਪਲੋਡ ਕਰ ਰਹੇ ਹੋ ਤਾਂ ਇੱਥੇ ਸਬਜੈਕਟ ਲਿਖ ਦੇਣਾ ਡੀਆਰਐਸ ਅਲਾਉਂਸ, ਕਿੰਨੇ ਪਰਸੈਂਟ ਆ ਉਹ। ਫੋਰ ਐਗਜ਼ਾਮਪਲ ਚਾਰ ਪਰਸੈਂਟ ਵਾਲਾ ਆਪਾਂ ਲੈਟਰ ਅਪਲੋਡ ਕਰ ਰਹੇ ਹਾਂ ਫਰਾਮ ਇੱਕ ਜਨਵਰੀ ਦੋ ਹਜ਼ਾਰ ਇੱਕੀ। ਕੀਵਰਡਸ ਦੇ ਵਿੱਚ ਡੀ ਡੀ ਏ ਲਿਖਤਾ, ਅੱਗੇ ਲਿਖ ਦਾਂਗੇ ਡੀਆਰਐਸ ਅਲਾਉਂਸ, ਕੌਮੇ ਦੇ ਨਾਲ ਇਹ ਵੈਲਿਊਜ਼ ਨੇ ਭਰ ਦੇਣੀਆਂ ਨੇ। ਲੈਟਰ ਦੀ ਡੇਟ ਸਿਲੈਕਟ ਕਰ ਲੈਣੀ ਹੈ, ਜੋ ਸਹੀ ਲੈਟਰ ਹੋਊਗਾ। ਫਿਲਹਾਲ ਆਪਾਂ ਵੈਸੇ ਕਰ ਰਹੇ ਹਾਂ। ਚੂਜ਼ ਅਪਲੋਡ ਕਰ ਦੇਣਾ, ਲੈਟਰ ਆ ਜਿਹੜੀ ਸਿਲੈਕਟ ਕਰ ਲੈਣੀ ਹੈ, ਅੱਗੇ ਸਬਮਿਟ ਕਰ ਦੇਣਾ। ਇਹਦੇ ਤੋਂ ਇਲਾਵਾ ਜੇ ਤੁਸੀਂ ਕਿਸੇ ਵੀ ਕੈਟਾਗਰੀ ਵਾਈਜ਼ ਕੋਈ ਪੋਸਟ ਦੇਖਣੀ ਹੈ, ਜਾਣਕਾਰੀ ਦੇਖਣੀ ਹੈ, ਜਿਵੇਂ ਇੱਥੇ ਕੈਟਾਗਰੀ ਵਾਈਜ਼ ਅਪਡੇਟਸ ਦਿੱਤੇ ਹੋਏ ਆ। ਐਡਮਿਨਿਸਟ੍ਰੇਟਿਵ ਰੀਸ਼ਫਲ, ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਆ ਉਹਨਾਂ ਦੀਆਂ ਬਦਲੀਆਂ ਤੈਨਾਤੀਆਂ ਹੁੰਦੀਆਂ ਨੇ, ਉਹ ਸਾਰੀਆਂ ਪੋਸਟਿੰਗ ਟਰਾਂਸਫਰ ਦੀ ਜਿਹੜੀ ਅਪਡੇਟਸ ਨੇ ਉਹ ਤੁਹਾਨੂੰ ਇੱਥੋਂ ਮਿਲ ਜਾਣਗੀਆਂ। ਇਹ ਤੋਂ ਇਲਾਵਾ ਕੈਬਨਿਟ ਡਿਸੀਜਨ, ਡੀ ਏ ਨਾਲ ਰਿਲੇਟਡ ਤੁਸੀਂ ਕੋਈ ਵੀ ਪੋਸਟ ਦੇਖਣੀ ਆ, ਜਿਹੜੀਆਂ ਪੋਸਟਾਂ ਅਸੀਂ ਪਾਈਆਂ ਹੋਈਆਂ ਨੇ ਉਹ ਤੁਹਾਨੂੰ ਡੀ ਏ ਨਾਲ ਰਿਲੇਟਡ ਸਾਰੀਆਂ ਇੱਥੋਂ ਮਿਲ ਜਾਣਗੀਆਂ। ਕਿਸੇ ਵੀ ਕਵਰ ਦੇ ਉੱਪਰ, ਹੈਡਲਾਈਨ ਦੇ ਉੱਪਰ ਕਲਿੱਕ ਕਰੋ ਤਾਂ ਤੁਹਾਨੂੰ ਡਿਟੇਲ ਆ ਜਾਏਗੀ। ਜਿਹੜਾ ਲੈਟਰ ਇਸ਼ੂ ਹੋਇਆ, ਲੈਟਰ ਦੀ ਕਾਪੀ ਵੀ ਪੀ ਡੀ ਐਫ ਅਪਲੋਡ ਤੁਹਾਨੂੰ ਇੱਥੋਂ ਮਿਲ ਜਾਏਗੀ। ਇਹ ਤੋਂ ਇਲਾਵਾ ਹੋਰ ਆਉਂਦੇ ਹਾਂ ਆਪਾਂ, ਮਤਲਬ ਜਿੰਨੀ ਇਨਫੋਰਮੇਸ਼ਨ ਹੈ ਅਲੱਗ-ਅਲੱਗ ਤਰੀਕੇ ਦੇ ਨਾਲ ਤੁਸੀਂ ਇੱਥੋਂ ਚੈੱਕ ਕਰ ਸਕਦੇ ਹੋ। ਇਹ ਸਾਰੀਆਂ ਕੈਟਾਗਰੀ ਅਸੀਂ ਪੋਸਟ ਕੀਤੀਆਂ ਹੋਈਆਂ ਨੇ। ਗਾਈਡਲਾਈਨ 'ਤੇ ਕਲਿੱਕ ਕਰੋਗੇ, ਗਾਈਡਲਾਈਨ ਰਿਲੇਟਡ ਆ ਜਾਊਗੀ। ਹੈਲਥ 'ਤੇ ਕਲਿੱਕ ਕਰੋਗੇ, ਹੈਲਥ ਡਿਪਾਰਟਮੈਂਟ ਨਾਲ ਰਿਲੇਟਡ ਜਿਹੜੀ ਲੈਟਰ ਆ ਕੋਈ ਜਾਂ ਹੈਲਥ ਡਿਪਾਰਟਮੈਂਟ ਵੱਲੋਂ ਇਸ਼ੂ ਹੋਈ ਹੈ, ਉਹ ਸਾਰੀਆਂ ਇੱਥੇ ਡਿਸਪਲੇ ਹੋ ਜਾਣਗੀਆਂ। ਪ੍ਰੋਪਰਟੀ ਰਿਟਰਨ ਹੋ ਗਈ ਹੈ।
ਰੂਲਸ ਨਾਲ ਰਿਲੇਟਡ ਹੋ ਗਈ ਹੈ, ਟੀ ਡੀ ਐਸ ਨਾਲ ਰਿਲੇਟਡ ਹੋ ਗਈ ਹੈ ਜਾਂ ਟਰਾਂਸਫਰ ਪਾਲਿਸੀ ਹੋ ਗਈ ਹੈ, ਕਿਸੇ ਤੇ ਵੀ ਕਲਿੱਕ ਕਰ ਦਿਓ। ਇਹ ਤੋਂ ਇਲਾਵਾ ਅਸੀਂ ਕੁਛ ਟੈਗਸ ਕੀਤੇ ਹੋਏ ਨੇ, ਜਿਵੇਂ ਏ ਪੀ ਏ ਆਰ ਨਾਲ ਰਿਲੇਟਡ, ਐਜੂਕੇਸ਼ਨ ਡਿਪਾਰਟਮੈਂਟ ਜਾਂ ਓਲਡ ਪੈਨਸ਼ਨ ਸਕੀਮ ਨਾਲ ਰਿਲੇਟਡ। ਇਹ ਤੋਂ ਵੀ ਤੁਸੀਂ ਕਲਿੱਕ ਕਰਕੇ ਜਿਹੜੀਆਂ ਪੋਸਟ ਨੇ ਦੇਖ ਸਕਦੇ ਹੋ, ਅਲੱਗ-ਅਲੱਗ ਵਿਸ਼ੇ ਵਾਈਜ਼ ਜਿਹੜੀਆਂ ਪੋਸਟ ਨੇ ਉਹ ਦੇਖ ਸਕਦੇ ਹੋ। ਅੱਜ ਦੇ ਵੀਡੀਓ ਦੇ ਵਿੱਚ ਇੰਨੀ ਕੁ ਜਾਣਕਾਰੀ। ਇਸ ਵੈਬਸਾਈਟ ਨਾਲ ਰਿਲੇਟਡ ਜੇ ਤੁਹਾਡੀ ਕੋਈ ਕਿਊਰੀ ਹੈ, ਕੋਈ ਸਵਾਲ ਹੈ, ਜਾਂ ਤੁਸੀਂ ਚਾਹੁੰਦੇ ਹੋ ਕਿ ਇਹਦੇ 'ਚ ਅਸੀਂ ਕੋਈ ਹੋਰ ਇੰਪਰੂਵਮੈਂਟ ਕਰੀਏ, ਤਾਂ ਉਹਦੇ ਬਾਰੇ ਜਿਹੜਾ ਸੁਜੈਸ਼ਨ ਆ ਤੁਸੀਂ ਆਪਣਾ ਕਮੈਂਟ ਦੇ ਵਿੱਚ ਜ਼ਰੂਰ ਦਿਓ, ਤਾਂ ਕਿ ਅਸੀਂ ਜਿਹੜੀ ਵੈਬਸਾਈਟ ਦੇ ਵਿੱਚ ਜਿਹੜੀਆਂ ਹੋਰ ਅਪਡੇਟਸ ਨੇ, ਜਿਹੜੀਆਂ ਚੇਂਜਸ ਨੇ, ਉਹ ਕਰ ਸਕੀਏ।